ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ, ETT 2364 ਨੂੰ ਲੈ ਕੇ ਇੱਕ update ਸਾਹਮਣੇ ਆਈ ਹੈ ਤੇ ਸਿੱਖਿਆ ਮੰਤਰੀ ਨੇ ਕੀ ਕਿਹਾ ਇਸ ਭਰਤੀ ਨੂੰ ਲੈ ਕੇ, ਇਸ ਵੀਡੀਓ ਦੇ ਵਿੱਚ ਦੱਸਾਂਗੇ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਤੇ ਆਪਾਂ ਗੱਲ ਕਰਾਂਗੇ ਕਿ ਸੈਕਿੰਡ ਲਿਸਟ ਆਏਗੀ ਜਾਂ ਨਹੀਂ ਤੇ ਕਦੋਂ ਤੱਕ ਭਰਤੀ ਪੂਰੀ ਹੋ ਸਕਦੀ 2364 ਵਾਲੀ, ਇਸ ਤੇ ਆਪਾਂ ਅੱਜ ਗੱਲ ਕਰਾਂਗੇ। ਤਾਂ ਦੋਸਤੋ ਦੇਖੋ, 2364 ETT ਭਰਤੀ ਹੁਣ ਮੁਕੰਮਲ ਹੋਣ ਦੀ ਪੂਰਾ ਮਤਲਬ ਕਿ ਚਾਂਸ ਬਣ ਰਹੇ ਨੇ, ਕਿਉਂਕਿ ਪਿਛਲੇ ਦਿਨਾਂ ਵਿੱਚ ਹਰਜੋਤ ਸਿੰਘ ਬੈਂਸ, ਜੋ ਕਿ ਆਪਣੇ ਸਿੱਖਿਆ ਮੰਤਰੀ ਨੇ, ਉਹਨਾਂ ਨਾਲ ਗੱਲਬਾਤ ਕਰਦਿਆਂ ਪੱਤਰਕਾਰਾਂ ਨੇ ਤੇ ਹੋਰਨਾਂ ਆਪਣੇ ਜਿਹੜੇ ਸਾਥੀ ਨੇ ਯੂਨੀਅਨ ਵਾਲੇ, ਉਹਨਾਂ ਨੇ ਗੱਲਬਾਤ ਕੀਤੀ ਸੀ। ਤਾਂ ਉਹਨਾਂ ਨੇ ਕਿਹਾ ਸੀ ਕਿ ਇਹ ਭਰਤੀ ਨੂੰ ਅਸੀਂ ਅਗਸਤ ਮਹੀਨੇ ਦੇ ਵਿੱਚ ਵਿੱਚ ਫਾਈਨਲ ਸਟੈਪ ਤੱਕ ਲੈ ਕੇ ਜਾਣਾ ਹੈ। ਭਰਤੀ ਪੂਰੀ ਕਰਨ ਬਾਰੇ ਉਹਨਾਂ ਨੇ ਕੁਝ ਵੀ ਨਹੀਂ ਕਿਹਾ ਸੀ, ਪਰ ਹਾਂ, ਉਹਨਾਂ ਨੇ ਇਹ ਕਿਹਾ ਸੀ ਕਿ ਫਾਈਨਲ ਸਟੈਪ ਤੱਕ, ਮਤਲਬ ਕਿ ਹਾਂ, ਉਹਨਾਂ ਨੂੰ ਇਹ ਭਰਤੀ ਹੁਣ ਪੂਰੀ ਕਰਨੀ ਹੀ ਪੈਣੀ, ਕਿਉਂਕਿ ਪਿੱਛੇ ਜਿਹੜੀ ਹੈ 5994 ਭਰਤੀ ਹੈ, ਉਹ ਵੀ ਇਹਦੇ ਕਰਕੇ ਹੀ ਥੋੜ੍ਹੀ ਜਿਹੀ ਲੇਟ ਹੋ ਰਹੀ ਹੈ। ਪਰ ਹਾਂ, ਉਹਦਾ ਪੰਜਾਬੀ ਪੇਪਰ ਹੋ ਚੁੱਕਿਆ, ਹੁਣ ਉਹ ਭਰਤੀ ਪੂਰੀ ਹੋ ਜਾਵੇਗੀ ਇਸ ਤੋਂ ਬਾਅਦ। ਪਰ ਉਸ ਤੋਂ ਪਹਿਲਾਂ ਕੀ ਸੈਕਿੰਡ ਲਿਸਟ ਆਏਗੀ ਜਾਂ ਨਹੀਂ? ਤਾਂ ਦੋਸਤੋ, ਫਿਲਹਾਲ ਇਹਦੇ ਸੈਕਿੰਡ ਲਿਸਟ ਆਉਣ ਦੇ ਕੋਈ ਵੀ ਹਜੇ ਚਾਂਸ ਨਹੀਂ ਹੈਗੇ। ਕੁਝ ਮੈਂ ਦੇਖਿਆ ਅਕੈਡਮੀ ਵਾਲੇ ਤਾਂ ਨਹੀਂ, ਉਹ ਕੁਝ ਯੂਟਿਊਬਰਸ ਹੀ ਨੇ, ਉਹ ਕਹਿ ਰਹੇ ਨੇ ਕਿ ਹਾਂਜੀ, ਇਹਦੀ ਸੈਕਿੰਡ ਲਿਸਟ ਆ ਜਾਏਗੀ ਜੀ, ਆ ਜਲਦ ਆ ਰਹੀ ਹੈ, ਫਲਾਣਾ। ਸੋ ਦੋਸਤੋ, ਇੱਦਾਂ ਦੀ ਕੋਈ ਖਬਰ ਹਜੇ ਨਹੀਂ ਹੈ ਸੈਕਿੰਡ ਲਿਸਟ ਵਾਲੀ। ਸੋ ਜਿਹੜੀ ਲਿਸਟ ਹੁਣ ਹੈ, ਉਹਦੇ 'ਤੇ ਹੀ 2364 ਵਾਲੀ ਭਰਤੀ ਨੂੰ ਪੂਰੀ ਕਰਨ ਦੀ ਪ੍ਰਕਿਰਿਆ ਜਾਰੀ ਹੈ। ਸੋ ਦੋਸਤੋ, ਇਸ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਇੱਕ ਇਹਦੇ ਰਿਗਾਰਡਿੰਗ ਨਵੀਂ ਖਬਰ ਦੇਖਣ ਨੂੰ ਮਿਲ ਜੇਗੀ ETT 2364 ਨੂੰ ਲੈ ਕੇ ਵੀ ਭਰਤੀ ਕਿੱਥੋਂ ਤੱਕ ਪਹੁੰਚ ਰਹੀ ਹੈ। ਸੋ ਦੋਸਤੋ, ਚੈਨਲ ਦੇ ਨਾਲ ਜੁੜੇ ਰਹਿਣਾ, ਆਪਾਂ ਜਲਦੀ ਤੁਹਾਨੂੰ ਜਿਵੇਂ ਨਵੀਂ update ਆਵੇਗੀ, ਤੁਹਾਨੂੰ ਦੱਸ ਦਿਆਂਗੇ। ਸੋ thank you, ਧੰਨਵਾਦ ਲਾਸਟ ਤੱਕ ਦੇਖਣ ਦੇ ਲਈ।